ਤੇ ਸੁਣ ਕਰਕੇ ਉਸ ਵੇਲੇ ਬੜਾ ਮਨ ਵਿੱਚ ਪਛਤਾਉਂਦੇ ਨੇ ਕਿ ਮਨਾ ਇਕੋ ਇੱਕ ਪੁੱਤਰ ਹੈ, ਉਹ ਵੀ ਫਕੀਰ ਬਣ ਗਿਆ, ਉਹ ਵੀ ਨਹੀਂ ਜੇ ਘਰ ਰਹਿੰਦਾ। ਠੰਡੇ ਹੋਕੇ ਭਰਦਾ ਹੋਇਆ ਬਾਪੂ, ਮਾਂ ਤ੍ਰਿਪਤਾ ਤੇ ਚਾਚਾ ਲਾਲੂ ਜੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੂੰ ਰਾਏ ਬੁਲਾਰ ਦੇ ਕੋਲੇ ਬੈਠਾ ਰਹਿਣ ਦਿੱਤਾ ਤੇ ਆਪ ਉੱਠ ਕੇ ਘਰ ਨੂੰ ਚਲੇ ਗਏ। ਧੀਰਜ ਨਹੀਂ ਜੇ ਆਉਂਦਾ ਪਿਤਾ ਨੂੰ, ਪਰ ਬਾਬਾ ਮਹਿਤਾ ਕਾਲੂ ਜੀ ਨੂੰ ਧਰਵਾਸ ਦਿੰਦੇ ਨੇ ਚਾਚਾ ਲਾਲੂ ਜੀ, ਕਹਿੰਦੇ ਭਰਾ ਜੀ ਧੀਰਜ ਰੱਖੋ। ਹੁਣ ਮਾਂ ਘਰ ਜਦੋਂ ਪਹੁੰਚ ਗਈ ਹੈ ਤੇ ਬੜੀ ਦੁਖੀ ਹੈ, ਮਨ ਦੇ ਵਿੱਚ ਬੜੀ ਵੱਡੀ ਉਦਾਸੀ ਛਾਈ ਹੋਈ ਹੈ ਕਿ ਬਣ ਕੀ ਗਿਆ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਏ ਨੇ ਤੇ ਘਰ ਵੀ ਨਹੀਂ ਆਏ, ਰਹਿਣਾ ਤੇ ਚਲੋ ਬਾਕੀ ਦੂਰ ਦੀ ਗੱਲ ਹੈ। ਤੇ ਉਸ ਵੇਲੇ ਹੁਣ ਇਧਰ ਸਾਰਾ ਦਿਨ ਗੁਰੂ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੇ ਰਾਏ ਜੀ ਦੇ ਪਾਸ ਰਹਿ ਕਰਕੇ ਬਤੀਤ ਕੀਤਾ। ਕਹਿੰਦੇ ਰਾਤ ਹੋਈ, ਰਾਤ ਬਤੀਤ ਕਰ ਰਾਏ ਬੁਲਾਰ ਦੇ ਕੋਲ। ਅਗਲਾ ਦਿਨ ਹੁੰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਜੰਗਲ ਵਿੱਚ ਚਲੇ ਗਏ। ਜੰਗਲ ਦੇ ਵਿੱਚ ਬੈਠ ਸਾਰਾ